ਆਹ ਫਾਟਕ ਜਿਹਾ ਹਰ ਇੱਕ ਵਾਰੀ ਲੱਗਿਆ ਹੁੰਦਾ ਹਨਾ, ਜਦੋਂ ਵੀ ਆਉਂਦੇ ਆ। ਚਾਚਾ ਸੁੱਤਾ ਪਿਆ?
ਹਾਂ।
ਆ ਮੈਂ ਕਿਹਾ ਫਾਟਕ ਜਿਹਾ ਹਰ ਇੱਕ ਵਾਰੀ ਲੱਗਿਆ ਹੀ ਹੁੰਦਾ।
ਕਿੱਥੇ ਆ ਗਿਆ ਆਪਾਂ?
ਦੁਰਾਹੇ।
ਇੱਥੇ ਦੁਰਾਹੇ ਆ ਗਿਆ ਨਾ।
ਫਾਟਕਾਂ ਤੇ।
ਭੁੱਖ ਲੱਗੀ ਓਏ, ਰੋਟੀ ਖਾਈਏ।
ਟਾਈਮ ਤਾਂ ਹੋਇਆ ਵਾ।
ਇੱਥੇ ਖਵਾ ਕੇ ਚੱਲਾਂ ਤੈਨੂੰ ਰੋਟੀ ਭਲੀ ਘੈਂਟ।
ਘਰੇ ਚੱਲਦੇ।
ਘਰ ਵਰਗੀ ਬਣੂ, ਘਰ ਵਰਗੀ ਰੋਟੀ ਆ।
ਚੱਲ ਚੱਲ ਦੇਨੇ।
ਚੱਲ ਚੱਲ, ਤੈਨੂੰ ਦਿਖਾ ਕੇ ਲਿਆ। ਨਾ ਚੰਗੀ ਲੱਗੀ ਛੱਡ ਜੀ।
ਬਸ ਠੀਕ।
ਦੁਰਾਹੇ ਦੇ ਵਿੱਚ ਦੋ ਥਾਵਾਂ ਤੇ ਮੰਨ ਲਓ ਲੋਕਾਂ ਨੂੰ ਰੁਕਣਾ ਪੈ ਜਾਂਦਾ। ਇੱਕ ਦੁਰਾਹੇ ਤੋਂ ਸਮਰਾਲੇ ਵਾਲੇ ਪਾਸੇ ਨੂੰ ਜਾਂਦੇ ਹੋਏ ਫਾਟਕਾਂ ਤੇ, ਤੇ ਦੂਜਾ ਦੁਰਾਹੇ ਤੋਂ ਦਿੱਲੀ ਵੱਲ ਨੂੰ ਜਾਂਦੇ ਹੋਏ ਮਹਾਰਾਜਾ ਐਂਡ ਕੁਈਨ ਢਾਬੇ ਤੇ। ਬਸ ਫਰਕ ਇਹ ਆ ਵੀ ਫਾਟਕਾਂ ਤੇ ਮਜਬੂਰੀ ਨਾਲ ਰੁਕਣਾ ਪੈਂਦਾ ਤੇ ਇਹ ਢਾਬੇ ਤੇ ਲੋਕ ਸ਼ੌਂਕ ਨਾਲ ਰੁਕਦੇ ਆ। ਇਕੱਠ ਜਦੋਂ ਮਰਜ਼ੀ ਜਾ ਵੜੋ, ਪੂਰਾ ਹੁੰਦਾ। ਕੁਆਲਿਟੀ ਇਕੱਠ ਆਏ ਮਹਾਰਾਜਾ ਐਂਡ ਕੁਈਨ ਢਾਬਾ। ਆਪਾਂ ਲਾਉਂਦੇ ਆ ਗੱਡੀ, ਬਾਕੀ ਦੀ ਸਾਰੀ ਗੱਲਬਾਤ ਦੱਸਦੇ ਆ ਤੁਹਾਨੂੰ। ਤੂੰ ਲਾ ਸਹੀ, ਤੈਨੂੰ ਮੈਂ ਦਿਖਾਉਣਾ ਵੈਰਾਈਟੀ।
ਤੇ ਉਹ ਆ ਦੇ ਇੱਥੇ ਥਾਂ ਹੈਗਾ ਇਹਨਾਂ ਦਾ।
ਇਹ ਆਹ ਦੇਖ ਕਿਉਂ ਆਹ ਲਾਤੀ। ਇਹ ਚੱਕ ਉਹਨਾਂ ਦਾ ਇੱਥੇ ਠੋਕ ਦੇ, ਗਾਂਹ ਕਰਦੇ, ਗਾਂਹ ਲਗਾ ਦੇ ਬਾਈ, ਗਾਂਹ ਲਗਾ ਦੇ, ਗਾਂਹ ਲਗਾ ਦੇ, ਆ ਇੱਥੇ ਲਗਾ।
ਅੱਛਾ, ਗਾਂਹ ਲਗਾ ਦਈਏ, ਇੱਥੇ ਲਗਾ ਦਈਏ।
ਆਓ ਆਹ ਦੇਖੋ ਪ੍ਰੀਤ ਜੀ, ਤਾਂ ਚਾਹ ਪੀਣੀ ਆ ਤਾਂ ਦੇਖ ਕੈਫੇ ਬਣਿਆ। ਦੇਖ, ਜੇ ਫਾਸਟ ਫੂਡ ਖਾਣਾ ਤੇ ਤੈਨੂੰ ਇਡਲੀ ਡੋਸਾ ਸਭ ਕੁਝ ਮਿਲ ਜਾਣਾ। ਫਾਸਟ ਖਾਣਾ। ਸਤਿ ਸ਼੍ਰੀ ਅਕਾਲ ਵੀਰੇ, ਹੋਰ ਕਿਵੇਂ ਸੋਹਣੇ? ਕਿਵੇਂ ਬਾਹਰੋਂ ਆਇਆ ਲੱਗਦਾ?
ਨਹੀਂ, ਮੈਂ ਚੰਡੀਗੜ੍ਹ ਤੋਂ, ਪਰ ਤੁਹਾਡੀ ਵੀਡੀਓ ਬਹੁਤ ਦੇਖਦਾ ਮੈਂ।
ਬਸ ਠੀਕ ਆ, ਜਿਉਂਦਾ ਰਹੇ, ਜਿਉਂਦਾ ਰਹੇ। ਠੀਕ ਆ। ਖਾਣਾ ਚੰਗਾ ਹੁੰਦਾ ਇਹਨਾਂ ਦਾ? ਬਸ ਠੀਕ ਆ। ਦੇਖਿਆ ਐ ਭਰਦੇ ਆ ਗਵਾਹੀਆਂ ਲੋਕ, ਤੂੰ ਮੰਨਦਾ ਨਹੀਂ ਸੀ। ਪ੍ਰੀਤ, ਫਾਸਟ ਖਾਣਾ ਤਾਂ ਫਾਸਟ ਖਾ ਲੈਂਦੇ ਆ, ਜੇ ਸਲੋ ਖਾਣਾ ਤਾਂ ਸਲੋ ਖਾ ਲੈਂਦੇ ਆ। ਆ ਜਾ, ਫਾਸਟ ਫੂਡ ਵੀ ਇਹਨਾਂ ਦਾ ਪ੍ਰੀਤ ਸਿਰਾ ਵਧੀਆ ਹੁੰਦਾ ਇਹਨਾਂ ਦਾ। ਆ ਜਾ, ਤੈਨੂੰ ਅੰਦਰੋਂ ਦਿਖਾਉਣਾ। ਇੱਕ ਨੰਬਰ ਮਾਹੌਲ ਆ, ਦੇਖ ਕਰ ਗੱਲ, ਦੇਖ ਫੈਮਲੀਆਂ ਬੈਠੀਆਂ, ਦੇਖ ਮੰਨਦਾ ਗੱਲ। ਹਾਂ ਬਾਈ ਹੁਣੀ ਇੱਕ ਤੈਨੂੰ ਹੋਰ ਗੱਲ ਦੱਸਦਾ ਪ੍ਰੀਤ, ਇਹ ਬਾਈ ਦਾ ਇਹ ਸਪੈਸ਼ਲ ਕਹਿਣਾ ਵੀ ਜੇ ਦੁਰਾਹੇ ਦੇ ਨੇੜੇ ਤੇੜੇ ਰਾਤ ਬਰਾਤੇ ਕਦੇ ਵੀ ਤੁਹਾਡੀ ਗੱਡੀ ਮੋਟਰ ਖਰਾਬ ਹੋ ਜੇ, ਤੇਲ ਮੁੱਕ ਗਿਆ, ਕੁਛ ਵੀ ਆ, ਤੁਸੀਂ ਇੱਕ ਵਾਰੀ ਨੰਬਰ ਤੇ ਇਹਨਾਂ ਨੂੰ ਕਾਲ ਕਰ ਦਿਓ, ਇਹ ਬੰਦੇ ਸਰਵਿਸ ਲੈ ਕੇ ਪਹੁੰਚਦੇ ਆ। ਦੇਖ ਤੂੰ, ਇਹ ਕਿੱਡੀ ਵੱਡੀ ਗੱਲ ਆ ਬਈ। ਉਹ ਕਹਿੰਦੇ ਕੋਈ ਗੱਲ ਨਹੀਂ, ਖਾਣਾ ਖਾਣਾ ਉਹ ਬਾਅਦ ਦੀ ਗੱਲ ਆ, ਨਹੀਂ ਖਾਣਾ, ਪਰ ਜੇ ਤੁਹਾਡੀ ਕੋਈ ਮੁਸ਼ਕਲ ਆ ਗਈ, ਤੁਹਾਨੂੰ ਰਾਤ ਬਰਾਤੇ ਤੁਹਾਡੀ ਗੱਡੀ ਖਰਾਬ ਹੋ ਗਈ, ਤਾਂ ਅਸੀਂ ਪਹੁੰਚਾਂਗੇ। ਇਹ ਮਤਲਬ ਐਜ਼ ਏ ਹਿਊਮਨ ਘੈਂਟ ਬੰਦੇ ਕਰਕੇ ਇਹ ਜਿਹਾ ਕੰਮ ਕਰਦੇ ਆ। ਇੱਕ ਤੈਨੂੰ ਹੋਰ ਗੱਲ ਦੱਸਦਾ, ਜਿਹੜੀ ਚੀਜ਼ ਦਾ ਕਿਸੇ ਨੂੰ ਨਹੀਂ ਪਤਾ, ਜਿਹੜੇ ਇੱਥੇ ਆਉਂਦੇ ਆ ਉਹਨੂੰ ਵੀ ਨਹੀਂ ਪਤਾ। ਅੰਦਰ ਆ, ਤੈਨੂੰ ਇੱਕ ਹੋਰ ਚੀਜ਼ ਦਿਖਾ ਕੇ ਲਿਆਉਣਾ।
ਇੱਕ ਆਹ ਸਹੂਲਤ ਵੀ ਹੈਗੀ ਆ ਜਿਹਨੂੰ ਲੋਕ ਇਸਤੇਮਾਲ ਕਰਦੇ ਆ, ਪਰ ਇੱਕ ਸਹੂਲਤ ਇੱਥੇ ਹੋਰ ਵੀ ਹੈਗੀ ਆ ਜਿਹਨੂੰ ਇਸਤੇਮਾਲ ਹਜੇ ਕਰਦੇ ਨਹੀਂ ਲੋਕ। ਪਹਿਲਾਂ ਆਪਾਂ ਜਿਹੜੀ ਕਰਦੇ ਆ ਉਹਨੂੰ ਦਿਖਾਉਂਦੇ ਆ। ਆਹ ਦੇਖ, ਆਹ ਹਾਲ ਆ, ਇੱਥੇ ਅੱਜ ਹੀ ਪਾਰਟੀ ਹੋ ਕੇ ਹਟੀ ਆ, ਕੁੜੀਆਂ ਪਾਰਟੀ ਕਰਕੇ ਗਈਆਂ ਧੀਆਂ ਦੀ। ਛੋਟਾ ਕੋਈ ਛੋਟੀ ਪਾਰਟੀ ਕਰਨੀ, ਮੰਗਣਾ ਕਰਨਾ, ਰਿੰਗ ਸੈਰੇਮਨੀ ਕਰਨੀ ਆ, ਤਾਂ ਪੂਰੇ ਸਸਤੇ ਭਾਅ ਦੇ ਵਿੱਚ ਮਤਲਬ ਸਾਰਾ ਪ੍ਰਬੰਧ ਮਿਲ ਜਾਂਦਾ ਜਮਾਂ ਹੀ ਥੋੜੇ ਜਿਹੇ ਮੁੱਲ ਦੇ ਵਿੱਚ ਹੀ। ਪਰ ਇੱਕ ਸਰਪ੍ਰਾਈਜ਼ ਤੁਹਾਨੂੰ ਹੋਰ ਦਿੰਨੇ ਆ ਵੀ ਜਿਹੜੇ ਇਸ ਢਾਬੇ ਤੇ ਆਉਂਦੇ ਆ ਉਹਨਾਂ ਨੂੰ ਵੀ ਨਹੀਂ ਪਤਾ। ਆ ਜਾ ਪ੍ਰੀਤ, ਤੈਨੂੰ ਉਹ ਦਿਖਾ ਕੇ ਲਿਆਉਣਾ ਪਹਿਲਾਂ, ਆ ਜਾ। ਲੈ ਪ੍ਰੀਤ, ਆਹ ਸਰਪ੍ਰਾਈਜ਼ ਆ ਮੱਲਾ, ਜਿਹੜਾ ਦੋਰਾਹੇ ਦੇ ਲੋਕ ਜਾਣਦੇ ਨਹੀਂ ਬਈ 250-300 ਬੰਦੇ ਦਾ ਪ੍ਰਬੰਧ ਐਸ ਢਾਬੇ ਦੇ ਵਿੱਚ ਵੀ ਹੈਗਾ। ਜਿੰਨੇ ਦੇ ਵਿੱਚ ਨਾ ਤੁਸੀਂ ਹਾਲ ਬੁੱਕ ਕਰੋਗੇ, ਜਿੰਨੇ ਦੇ ਵਿੱਚ ਕੱਲਾ ਹਾਲ ਬੁੱਕ ਕਰਨਾ, ਓਨੇ ਦੇ ਵਿੱਚ ਤੁਹਾਡਾ ਇੱਥੇ ਵਿਆਹ ਹੋ ਜਾਣਾ, ਉਹ ਵੀ ਏਸੀ ਵਾਲੇ ਹਾਲ ਦੇ ਵਿੱਚ। ਏਸੀ ਲੱਗਿਆ, ਫੁੱਲ ਏਸੀ ਹੈ। ਤੁਸੀਂ ਆਹ ਦੇਖੋ ਬਾਹਰਲੇ ਕਨਸੈਪਟ ਤੇ ਕੁਰਸੀਆਂ ਲੱਗੀਆਂ, ਛੱਤ ਬਣੀ ਹੋਈ ਕਿੱਡੀ ਵਧੀਆ, ਕਿੱਡੀ ਸੋਹਣੀ ਲਾਈਟਿੰਗ ਕੀਤੀ ਹੋਈ ਆ। ਆਹ ਦੇਖ ਪ੍ਰੀਤ, ਭਾਂਡੇ ਵੀ ਦੇਖ ਤੂੰ ਯਾਰ ਕਿਸ ਲੈਵਲ ਦੇ ਰੱਖੇ ਹੋਏ ਆ। ਆਹ ਦੇਖ ਭਾਂਡੇ ਵੀ ਕਿਸ ਲੈਵਲ ਦੇ ਰੱਖੇ ਹੋਏ ਆ। ਖਾਣਾ ਇਹਨਾਂ ਦਾ ਤੁਹਾਨੂੰ ਪਤਾ ਹੀ ਆ ਵੀ ਜਿਹੜੇ ਲੈਵਲ ਦਾ ਖਾਣਾ ਹੈਗਾ ਹੈਗਾ। 250-300 ਬੰਦੇ ਦਾ ਇੱਕ ਪੂਰਾ ਘੈਂਟ ਵਿਆਹ, ਬਹੁਤ ਥੋੜੇ, ਮਤਲਬ ਜਿੰਨਾ ਸਰਪ੍ਰਾਈਜ਼ ਜੇ ਤੁਸੀਂ ਪਤਾ ਕਰੋਗੇ ਨਾ ਫੋਨ ਕਰਕੇ ਤੇ ਤੁਹਾਨੂੰ ਸਰਪ੍ਰਾਈਜ਼ ਮਿਲੂਗਾ ਕਿ ਅੱਛਾ ਯਾਰ ਇੰਨੇ ਦੇ ਵਿੱਚ ਤਾਂ ਹਾਲ ਮਿਲ ਰਹੇ ਸੀ ਜਿੰਨੇ ਦੇ ਵਿੱਚ ਇੱਥੇ ਵਿਆਹ ਹੋ ਜਾਂਦਾ। ਤਾਂ ਇਹ ਗੱਲ ਦੋਰਾਹੇ ਦੇ ਨੇੜੇ ਤੇੜੇ ਵਾਲੇ ਤਾਂ ਜ਼ਰੂਰ ਹੀ ਆਪਦੇ ਦਿਮਾਗ ਦੇ ਵਿੱਚ ਰੱਖੋ ਵੀ ਆਹ ਚੀਜ਼ ਵੀ ਤੁਹਾਨੂੰ ਮਿਲਦੀ ਆ। ਇੱਕ ਗੱਲ ਹੋਰ ਸੁਣ ਲਓ, ਮੰਨ ਲਓ ਤੁਹਾਨੂੰ ਇੱਥੇ ਛੋਟੇ ਹਾਲ, ਵੱਡੇ ਹਾਲ, ਫਾਸਟ ਫੂਡ ਖਾਣਾ ਦੇ ਨਾਲ ਨਾਲ ਇੱਕ ਚੀਜ਼ ਹੋਰ, ਡਰਾਈਵਰਾਂ ਲਈ ਕਮਰੇ ਹੈਗੇ ਆ। ਜੇ ਕਿਸੇ ਭੈਣ ਭਾਈ ਨੇ ਫੈਮਿਲੀ ਸਮੇਤ ਰੁਕਣਾ ਰਾਤ ਨੂੰ, ਉਹਦੇ ਲਈ ਕਮਰੇ ਹੈਗੇ ਆ ਇੱਥੇ। ਫੇਰ ਸਭ ਤੋਂ ਵੱਡੀ ਗੱਲ, ਜੇ ਤੁਹਾਨੂੰ ਦੋਰਾਹੇ ਦੇ ਨੇੜੇ ਤੇੜੇ ਕਿਤੇ ਵੀ ਤੁਹਾਡੀ ਗੱਡੀ ਖਰਾਬ ਹੋ ਗਈ, ਮੋਟਰਸਾਈਕਲ ਖਰਾਬ ਹੋ ਗਿਆ, ਰਾਤ ਬਰਾਤੇ ਕੋਈ ਵੀ ਪ੍ਰੋਬਲਮ ਆ ਗਈ, ਜਿਹੜਾ ਨੰਬਰ ਤੁਹਾਡਾ ਸਕਰੀਨ ਤੇ ਚੱਲਦਾ ਨਾ, ਉਸ ਨੰਬਰ ਤੇ ਤੁਸੀਂ ਕਾਲ ਕਰ ਦਿਓ, ਇਹ ਬੰਦੇ ਤੁਹਾਨੂੰ ਖੜੇ ਮਿਲਣਗੇ। ਲੈ ਹੁਣ ਮੇਰੀ ਗੱਲ ਸੁਣ ਲਓ ਧਿਆਨ ਨਾਲ, ਮਹਾਰਾਜਾ ਐਂਡ ਕੁਈਨ ਢਾਬਾ, ਜਦੋਂ ਵੀ ਦੋਰਾਹੇ ਦੇ ਵਿੱਚ ਦੀ ਲੰਘਣਾ ਤੁਸੀਂ ਮਹਾਰਾਜਾ ਐਂਡ ਕੁਈਨ ਢਾਬਾ ਨਹੀਂ ਭੁੱਲਣਾ। ਇੱਕ ਵਾਰੀ ਤੁਸੀਂ ਮੇਰੇ ਆਖੇ ਆ ਜਾਓ, ਉਦੋਂ ਬਾਅਦ ਤੁਹਾਡੇ ਆਖੇ ਤੁਹਾਡੇ ਦੋਸਤ ਆਉਣਗੇ, ਇਹ ਮੈਨੂੰ ਪਤਾ ਹੈ।